ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਆ ਵੀ ਹੋ ਸਕਦਾ ਜਿੰਨਾ ਇਹ ਲਾਈਵ ਨੂੰ ਸ਼ੇਅਰ ਕਰ ਦਿਓ ਪਲੀਜ਼ ਹੋ ਸਕਿਆ ਜਿੰਨਾ ਲਾਈਵ ਸ਼ੇਅਰ ਹੋ ਸਕਦਾ ਹੋਇਆ ਕਰ ਦਿਓ ਸਾਡਾ ਜੀ ਦੀਵਾਨ ਸੀ ਪਿੰਡ ਪੰਜ ਗਰਾਈਆਂ ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜੀ ਦੇ ਸਮੂੱਚੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਆਪਣਾ ਜਥਾ ਸੀ ਉੱਥੇ ਪਿੰਡ ਪੰਜ ਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਆ ਮੈਂ ਫਿਰ ਤੋਂ ਕਹਦੇ ਨਹੀਂ ਸੰਗਤ ਦੇ ਵਿੱਚ ਕਰਕੇ ਲਾਈਵ ਵੀ ਚੱਲਦਾ ਸੀ ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ ਨਾ ਪ੍ਰਬੰਧਕਾਂ ਦਾ ਕੋਈ ਕਸੂਰਾ ਨਾ ਸੰਗਤ ਦਾ ਕੋਈ ਕਸੂਰਾ ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ ਹਾਂ ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ ਅਸੀਂ ਉਹਨਾਂ ਦਾ ਮਾਣ ਕੀਤਾ ਜਿਵੇਂ ਉਹਨਾਂ ਸਾਨੂੰ ਚੈਨਲ ਸੱਦਿਆ ਸੀ ਚੈਨਲ ਸਟੇਟ ਤੇ ਸਮਾਗਮ ਕਰਨ ਵਾਸਤੇ ਆਏ ਹਾਂ ਮਾਰੇ ਸਾਹਿਬ ਜੀਆ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜੀ ਦਾ ਮੈਂ ਫੇਰ ਰਿਪੀਟ ਕਰਾਂ ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਮਾਰੇ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਾਰੇ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜੀ ਨੂੰ ਛੱਡ ਕੇ ਚੱਲੇ ਆ ਮਾਰੇ ਨੇ ਨੀਲਾ ਘੋੜਾ ਕਲਗੀ ਤੋੜਾ ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ ਅੱਜ ਸਾਹਿਬ ਜਿਆਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ ਵੇਖੋ ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ ਨਹੀਂ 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 ਵੀ ਚਲੋ ਠੀਕ ਆ ਨੰਦਿਆ ਵੀ ਆਪਣਾ ਮਹਾਰਾਜ ਨਾਲ ਮਾਰੇ ਦੀ ਸੰਗਤ ਨਾਲ ਕੀ ਰੋਸਾ ਕੌਣ ਸੀ ਸਿੰਘ ਸਾਹਿਬ ਮੈਨੂੰ ਪਤਾ ਨਹੀਂ ਜੈਦਰ ਪੰਜਾਬ ਤੋਂ ਇੱਕ 13 13 ਸੰਸਥਾ ਵਾਲੇ ਇੱਕ 13 13 ਸੰਸਥਾ ਵਾਲੇ ਇੱਕ ਜਥੇਦਾਰ ਜੈਦਰ ਪੰਜਾਬ ਤੋਂ ਬੋਲਿਆ ਨਹੀਂ ਪਹਿਲਾਂ ਇਹ 13 13 ਜਥੇਦਾਰ ਆ ਬਾਅਦ ਚ ਬੋਲੇ ਨੇ ਜੈਦਰ ਪੰਜਾਬ ਸਿੰਘ ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਕਲਗੀ ਥੋੜਾ ਤੁਹਾਨੂੰ ਵੀ ਇਤਿਹਾਸ ਚ ਮਿਲੂਗਾ ਕਿਉਂਕਿ ਅਹੀਂ ਜਿਹੜਾ ਪੜਿਆ ਅਹੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ ਅਹੀਂ ਉੱਥੇ ਹੀ ਆ ਸੰਗਤ ਜੋ ਉੱਠ ਕੇ ਅਹੀਂ ਸਟੇਜ ਤੇ ਸਿਗੇ ਇਹ ਗੱਲ ਆਕੀ ਗਈ ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਇਹ ਬਾਬਾ ਜੀਵਨ ਸਿੰਘ ਨੂੰ ਕਹੋ ਆਪਾਂ ਚੁੱਪ ਉਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ ਉਹਨਾਂ ਆਖਿਆ ਵੀ ਤੂੰ ਜਿੱਥੋਂ ਇਤਿਹਾਸ ਛੱਡਿਆ ਉਥੋਂ ਸ਼ੁਰੂ ਕਰੋ ਕੁਝ ਨਹੀਂ ਕਹਿਣਾ ਮੈਂ ਕੁਝ ਨਹੀਂ ਕਿਹਾ ਇਹ ਸੰਗਤ ਜੋ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ ਤੂੰ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ ਸੰਗਤ ਜੋ ਉੱਠ ਕੇ ਤੁਰ ਪਏ ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ। ਇਹ ਤੇਰਾ ਸੰਸਤਾ ਵਾਲਿਆ ਚ ਕੋਈ ਬੰਦਾ ਹੀ ਕੋਲ ਦਸਤਾਰ ਵਾਲਾ ਹੀ ਪਛਾਣ ਲਾਗੇ ਜਿਹੜਾ ਬੋਲ ਹਾਂ ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ ਉੱਠ ਕੇ ਚਲੇ ਗਏ ਵੀ ਤੁਸੀਂ ਗਲਤ ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ ਤੁਸੀਂ ਆ ਕੇ ਸਟੇਜ ਤੇ ਬੋਲੋ ਨਹੀਂ ਹੁੰਦਾ ਸਾਨੂੰ ਕੁਝ। ਅਹੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ ਤੁਸੀਂ ਬਹੁਤ ਪੜਿਆ ਤੁਹਾਨੂੰ ਜਿਆਦਾ ਨੌਲੇਜ ਆ ਤੁਸੀਂ ਆਓ ਤੁਸੀਂ ਸਟੇਜ ਤੇ ਆ ਕੇ ਬੋਲੋ ਹਨਾ ਸੰਗਤ ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿ ਬੁਲਾਈ ਕੀ ਪਰ ਬੁਲਾ ਰਾ ਤੁਹਾਨੂੰ ਕੀ ਬੋਲ ਦਵੇ ਉੱਥੇ ਸ੍ਰੀ ਕਾਲ ਤਖਬ ਸਾਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ ਪਰ ਮੈਨੂੰ ਇਹ ਗੱਲਾਂ ਮੋਰੇ ਦੱਸਣੀਆਂ ਪੈਣੀਆਂ ਸੀਗੀਆਂ ਸਾਨੂੰ ਸ੍ਰੀ ਅਕਾਲ ਤਖਬ ਸਾਹਿਬ ਕੋਲ ਖੜੀ ਹਾਂ ਹਾਂ ਸ੍ਰੀ ਹਾਂ ਬਿਲਕੁਲ ਇਹ ਮੈਂ ਤਾਂ ਲਾਈਵ ਹੋਈਆਂ ਵੇਖੋ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਮੈਂ ਚੌਲੀ ਨਹੀਂ ਸੀ ਪਰ ਇੰਨਾ ਗੰਦ ਇੰਨਾ ਸਾਰਾ ਕੁਝ ਮੈਂ ਅੱਜ ਤੱਕ ਚੱਲ ਲਿਆ ਪਰ ਹੁਣ ਨਹੀਂ ਮੈਂ ਚੱਲੂਗੀ ਅਹੀਂ ਪਰਿਵਾਰ ਵਾਲੇ ਯਾਰ ਉੱਥੇ 60 70 ਤੋਂ ਹੀ ਮੁੰਡੇ ਲੈ ਕੇ ਗਾੜੀਆਂ ਉਡਰਦੇ ਉੱਥੇ ਮੁਰਕੇ ਅਸੀਂ ਸੰਗਤ ਤੋਂ ਸਟੇਟ ਤੋਂ ਆਏ ਸੰਗਤ ਨੇ ਸਨਮਾਨ ਕਰਤਾ ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀਆਂ ਉਦਾਂ ਹੀ ਧੀਨਾ ਤੁਹਾਡੀ ਰਾਹ ਚ ਘੇਰਨਾ ਮੈਂ ਕਿਹੜੀ ਵਿਚਾਰ ਅਹੀਂ ਜਿਹੜੀ ਅਸੀਂ ਜੋ ਪੜਿਆ ਅਸੀਂ ਉਹ ਤੇ ਆ ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਤੱਕੀ ਸਿਫਤਾ ਕਰਦਿਆਂ ਸਾਡੇ ਲਈ ਜਿੰਨੇ ਵੀ ਸ਼ੀਤ ਸਿੰਘ ਆ ਸਾਰੇ ਸਤਿਕਾਰਯੋਗ ਆ ਜਿੰਨੇ ਵੀ ਸ਼ੀਤ ਸਿੰਘ ਨੇ ਅਸੀਂ ਸ਼ੀਤਾਂ ਦੇ ਦਿਨ ਮਨਾਉਂਦੇ ਆ ਤੁਸੀਂ ਦਿਨ ਵੇਖੋ ਕਿਹੜੇ ਚੱਲਣਦੇ ਆ ਜਿਹੜੇ ਸਾਡੇ ਲਈ ਗੁਰਗੋਬਿੰਦ ਸਿੰਘ ਲਾਲ ਵਰਗਿਆ ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ ਵਿਚਾਰ ਕਰਨ ਕਰੋ ਵਿਚਾਰ ਕਿਹੜੀ ਕਰਨੀ ਆ ਤੁਸੀਂ ਨਹੀਂ ਵਿਚਾਰ ਵਾਲਾ ਕੰਮ ਮੁੜ ਕੇ ਮੁੜ ਕੇ ਉਸ ਤੋਂ ਬਾਅਦ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲਗਾ ਕਰੂਗੀ ਤੁਹਾਨੂੰ ਘੇਰਿਆ ਕਰਾਂਗੇ ਨਹੀਂ ਨਹੀਂ ਸਾਨੂੰ ਮੈਨੂੰ ਘੇਰਨ ਦੀ ਕੋਈ ਚੱਕਰ ਨਹੀਂ ਹੈਗਾ ਐਡੇ ਵੀ ਉਹ ਗੱਲ ਨਹੀਂ ਹੈਗੀ ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਹੈ 10 ਸਾਲ ਹੋ ਗਿਆ ਮੇਰੀ ਜਿਹੜੀ ਮੈਂ ਆਨੰਦਕਾਰ ਜੋ ਹੈ ਮੇਰੀ ਜ਼ਿੰਦਗੀ ਹੈ ਮੇਰੀ 3 ਸਾਲ ਦੀ ਬੱਚੀ ਆ ਮੈਂ ਆਪਣੀ 3 ਸਾਲ ਦੀ ਬੱਚੀ ਜਦੋਂ ਤੋਂ ਜੰਮੀ ਆ ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ 24 ਘੰਟਿਆਂ ਜੋ ਮੈਂ ਆਪਣੀ ਤੀ ਦਾ ਸਿਰਫ 5 ਮਿੰਟ ਉਹ ਵੇਖਦੀ ਆ ਸਿਰਫ 5 ਮਿੰਟ ਨਵੇਂ ਜਮਾ ਬੱਚਾ ਜਮਦਾ ਸਾਰਾ ਕੁਝ ਪੰਤ ਨੂੰ ਸਮਰਪਿਤ ਕੀਤਾ ਜਿਵੇਂ ਕੀ ਹੋਵੇ ਚੱਲੇ ਆ ਮੈਂ ਇਹ ਵੀ ਸਾਰ ਨਹੀਂ ਸਮਝਦੀ ਪਰ ਮਾਰੇ ਦੇ ਪੈਹੇ ਚਰੇ ਕੇ ਚੱਲੇ ਜਿਵੇਂ ਵੀ ਜਿੰਨੇ ਜੋ ਕੇ ਹੈਗੇ ਆ ਰੋਜ ਪਰਚਾਲ ਪਰਸਾਲੀ ਤੁਰੇ ਫਿਰਦੇ ਆ ਠੇਰੋ ਆ ਉਿੱਤੇ ਨਹੀਂ ਤਾਂ ਨੂੰ ਕੀ ਕਰਨਗੇ ਕੀ ਕਰੀ ਗਰ ਲੋਗੇ ਮੈਂ ਤਾਂ ਇੱਕ ਗੱਲ ਕਹਿ ਦਿਤੀ ਆ ਵੀ ਭਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਨੇ ਜਿੰਨੇ ਵੀ ਆ ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ ਤੂੰ ਜੋ ਨੰਗ ਤੜੰਗਿਆ ਵੋਟਵਾਂ ਆਏ ਦਿਨ ਪਾ ਲੈਨੇ ਹੋ ਐਡਾ ਤੁਹਾਨੂੰ ਦਲੇਰ ਕੌਰ ਨੰਗੀ ਵੇਖਣ ਦਾ ਚਾਚੜਿਆ ਵਾ ਮੈਂ ਸਭ ਕੁਝ ਬਰਦਾਸ਼ਤ ਕੀਤਾ ਸਭ ਕੁਝ ਬਰਦਾਸ਼ਤ ਕੀਤਾ ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁਕਨੇ ਮੇਰੇ ਕੋਲ ਸਹੀ ਪਤ ਦੀ ਮੈਨੂੰ ਸ਼ਰਮ ਆਉਂਦੀ ਹੈ ਕਹਿੰਦੇ ਆ ਤੂੰ ਹੀ ਪਤਾ ਨਹੀਂ ਕਿੰਨੀਆਂ ਕ ਤੋੜੀਆਂ ਵਾ ਤੁਹੀ ਦਮਾਲਿਆਂ ਵਾਲਿਓ ਚੋਲਿਆਂ ਵਾਲਿਓ ਤੁਸੀਂ ਬਹੁਤ ਔੜੀਆਂ ਨੇ ਬਹੁਤ ਔੜੀਆਂ ਨੇ ਤੁਸੀਂ ਧੀਆਂ ਨਹੀਂ ਪ੍ਰਚਾਰ ਕਰਨਗੀਆਂ ਇਹ ਕਸੂਰਵਾਰ ਕੋਈ ਹੋਰ ਨਹੀਂ ਆ ਤੁਸੀਂ ਆ ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਪਾਈ ਆ ਜੋੜੇ ਹੱਥ ਸਾਡੇ ਕੋਲ ਨਹੀਂ ਹੁਣ ਸੁਣਾ ਹੁਣਾ ਮੇ ਮੇ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ ਜਿੰਨੇ ਸਮਾਂ ਗੋਕਣੇ ਮੈਂ ਸਾਰੇ ਤੋਂ ਮਾਫੀ ਮੰਗ ਲੈਣੀ ਭਾਈ ਅੱਜ ਦਿਨ ਤੁਸੀਂ ਨਿਤ ਨਵਾਂ ਕਲੇਸ਼ ਸ਼ੁਰੂ ਕਰ ਅਸੀਂ ਇਹ ਨਾ ਕੰਟਰੋਵਰਸੀਆ ਜੀ ਰਹੀਏ ਬੰਦੇ ਦਾ ਦੁੱਕੇ ਰਹਿਣੀ ਹੈ ਚਾਹ ਕਾ ਉੱਥੇ ਜਾ ਕੇ ਚਮਕਾਰ ਸਾਹਿਬ ਜੋੜ ਮੇਲਾ ਚੱਲੰਦਾ ਜੋ ਉਹਨਾਂ ਨੂੰ ਕਹੋ ਜਾ ਕੇ ਕਿ ਆਹ ਗੱਲ ਨਹੀਂ ਤੁਸੀਂ ਸਿੱਖ ਸਮਝ ਮੰਨੋ ਮੇਰੀ ਗੱਲ ਉਹਨਾਂ ਦਾ ਸਰੋਪੇ ਲੈਂਦੇ ਆ ਮੈਂ ਸੰਗਤ ਨੂੰ ਇਹ ਗਲਤ ਐਨੇ ਸਮਾਗਮ ਮੇਰੇ ਬੋਕਣੇ ਮੇਰੇ ਕੋਲ ਇੱਕ ਦਿਨ ਦਾ ਵੇਲ ਨਹੀਂ ਸੰਗਤ ਇੰਨਾ ਪਿਆਰ ਦਿੰਦੀ ਆ ਪਰ ਮੈਂ ਮੈਂ ਹੁਣ ਇਹ ਬੰਨੀ ਦੇ ਤੇਰੇ ਹੱਥ ਵੇਖੋ ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ ਹੋਰ ਅਸੀਂ ਕੀ ਕਰ ਲਈਏ ਤੁਸੀਂ ਕਰੋ ਪ੍ਰਚਾਰ ਪ੍ਰਚਾਰ ਦਿੱਤਾ ਤੁਹਾਨੂੰ ਸਾਡੀ ਫਤਿਹ ਆ ਜਿੰਨੇ ਵੀ ਸਮਾਗਮ ਬੋਕੇ ਆ ਇਹ ਜਿੰਨਾ ਚਿਰ ਤੱਕ ਇਹ ਗੱਲ ਨਹੀਂ ਹੁੰਦੀ ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ ਮੈਂ ਉਹਨਾਂ ਜਰ ਸਟੇਜ ਤੇ ਨਹੀਂ ਜਾਣਾ ਮੈਂ ਗੁਰੂ ਤੋਂ ਬਾਗੀ ਨਹੀਂ ਹੋਈ ਨਾ ਮੈਂ ਸੰਗਤ ਤੋਂ ਹੋਈ ਆ ਔਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ ਉਹਨਾਂ ਨੂੰ ਸਦੋ ਪੁੱਛ ਤੁਸੀਂ ਇੱਕ ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨੀ ਤੁਸੀਂ ਗੁੰਡੇ ਇਕੱਠੇ ਕੀਤੇ ਨੇ ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ ਮੈਂ ਇਹ ਬਸ ਆ ਕੇ ਦੱਸਣਾ ਜੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ ਹੁਣ ਵੀ ਅਈ ਤੁਹਾਨੂੰ ਘੇਰਾਗੇ ਅਈ ਸਟੇਜ ਆਜੋ ਅਤੋਂ ਹੀ ਚਾਰ ਇਕੱਠੇ ਕਰਕੇ ਲਾਗੇ ਛਾਗੇ ਉਹਨਾਂ ਵਿੱਚ ਸ਼ਬਦ ਬੋਲਣਾ ਇੱਥੇ ਤੁਹਾਨੂੰ ਤਕਲੀਫਾਂ ਹੋਣੀਆਂ ਇਹ ਗੱਲ ਦੀਆਂ ਆਹੋ ਇੱਕ ਤਮਕਾ ਤਮਕੀਆਂ ਤਮਕਾਈ ਸਕਦੇ ਹੋਰ ਕੀ ਕਰੋਗੇ ਕੀ ਪੱਲੇ ਆ ਤੁਹਾਡੇ ਅਹੀਂ ਸਾਬਤ ਕਰਨ ਤੇ ਲੱਗੇ ਰਹੀਏ ਵੱਡਿਆਂ ਦਾ ਦੂਜਿਆਂ ਬਾਰੇ ਮੂੰਹ ਨਹੀਂ ਤੁਹਾਡਾ ਖੋਲਦਾ ਤੁਸੀਂ ਸਰੋਪੇ ਲੈ ਕੇ ਉਹਨਾਂ ਤੋਂ ਚੁੱਪ ਕਰਕੇ ਠਾਂ ਤੋਂ ਸੁੱਟ ਕੇ ਬੈਠੇ ਰਹਿੰਨੇ ਜੋ ਸਾਨੂੰ ਜਹਦਰ ਬਾਬਾ ਮੇਜਰ ਸੁਮਿੰਦੇ ਆ ਉਹ ਇਨਾ ਮਾਨ ਸਤਕਾਰ ਕਰਦੇ ਇਨਾ ਸਭ ਬਾ ਇਹ ਵੀ ਉਥੇ ਤੱਕ ਹੀ ਰਹਿ ਗਏ ਨਾ ਉਹ ਕੋਈ ਗੱਲ ਨਹੀਂ ਕਰਦੇ ਉਹਨਾਂ ਦੇ ਪੰਥ ਦਾ ਮਸਲਾ ਆਪੇ ਹੋਲੀ ਸਟੇਜਾਂ ਦੇ ਬਰੋ ਤੂੰ ਕੱਲ ਤੱਕ ਤੈਨੂੰ ਜਹਦਰ ਦਾ ਜਾ ਕੇ ਵਿਰੋਧ ਕਰਕੇ ਵਗਾਉ ਉਹ ਅੱਜ ਸਾਰੇ ਉਥੇ ਚਮਕੌਰ ਸਾਹਿਬ ਨੂੰ ਹੁੰਦੇ ਆ ਜਾਓ ਇਹ ਕਹਿੰਦੇ ਗਾੜੀ ਬੋਲ ਕੇ ਵਿਖਾ ਦੇਣ ਉਥੇ ਜਾ ਕੇ ਜਿੱਤੇ ਤੁਹਾਨੂੰ ਸਮਾਗਮ ਤੇ ਸੱਦਿਆ ਨਹੀਂ ਉਥੇ ਤੂੰ ਹੀ ਬੋਲਣ ਦਾ ਆਪਣੀ ਫਤਿਹ ਆ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ